ਸੈਕਟਰ ਨੇ ਉਹ ਮੁੱਖ ਮੰਤਰੀ ਨੂੰ ਮੰਨ ਦੇਣੀ ਆਪ ਆਪਣੇ ਬੰਦੇ ਭੇਜਦੇ ਹੁਣ ਸਸੋੜੀਏ ਨੂੰ ਕੇਜਰੀਵਾਲ ਨੂੰ ਜੈਨ ਨੂੰ ਕੀ ਇੰਟਰਸਟ ਆਇਏ ਥੇ ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ ਅੱਜ ਹੋਕ ਹੀ ਰਿਹਾ ਆ ਜਿਹੜੇ ਮਨਿਸਟਰ ਚੁਣੇ ਗਏ ਆ ਉਹ ਮਨਿਸਟਰ ਕਾਗਿਜ਼ੀ ਰਹਿ ਗਏ ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਮਨਿਸਟਰ ਹਾਊਸ ਤੋਂ ਲੈ ਕੇ ਹਰ ਮਨਿਸਟਰਾਂ ਦੇ ਦਫਤਰ ਚ ਬਿਠਾਤਾ ਹੈ ਸਾਰੇ ਫੈਸਲੇ ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਆ ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ oath ਲਿੱਤੀ ਚ ਗਈ ਸੀ ਚੀਮਨਿਸਟਰ ਨੇ ਤੇ ਮਨਿਸਟਰਾਂ ਨੇ oath of secrecy ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ ਐਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਹੈ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ ਓਪੀਸ਼ਨ ਸੀਕਰਟ ਐਕਟ ਹੈ ਤੁਸੀਂ ਜਿਹੜੇ ਬੰਦੇ ਨੇ ਸੌਣ ਹੀ ਖਾਧੀ ਜੇ ਮਿਨਿਸਟਰੀ ਨਹੀਂ ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਿਊਜ਼ ਕਰ ਰਹੇ ਆਂ ਆਈ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ ਤਰਨਤਾਰਨ 'ਚ ਕੋਈ ਮਰ ਰਿਹਾ ਜਿਉਂ ਰਿਹਾ ਕਿਉਂਕਿ ਆ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ ਸੋ ਲਵਾਰਸ ਹੋਇਆ ਪਿਆ ਪੰਜਾਬ ਤੋਂ ਮੈਂ ਬੇਨਤੀ ਕਰਦਾ ਮੈਂ ਸਾਰੇ ਪੰਜਾਬੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ ਜਿਹਦੇ ਤੀਰੀ ਸੋਚ ਦੀ ਪੰਜਾਬ ਰਹੀ ਅਕਾਲੀ ਦਲ ਵਿਸ਼ਵਾਸ ਹੁੰਦਾ ਹੈ ਕਿ ਅਸੀਂ ਵਾਪਸ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਇੱਥੇ ਗੁੰਡਾਗਰਦੀ ਦਾ ਰਾਜ ਟਰੋਰਿਜ਼ਮ ਦਾ ਰਾਜ ਗੈਂਗਸਟਰ ਦਾ ਰਾਜ ਆ ਡਰਗ ਪੁਸ਼ੇ ਦਾ ਰਾਜ ਸਾਰਾ ਖਤਮ ਕਰ ਦਾਂਗੇ ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ ਇਹਨਾਂ ਦਾ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ ਤੂੰ ਐਸ ਕਰਕੇ ਬ੍ਰਿੰਗ ਬੈਕ ਯਰ ਓਨ ਪਾਰਟੀ ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਂਝ ਰਹੀ ਹੈ ਤੇ ਡਿਵੈਲਪਮੈਂਟ ਰਹੀ ਹੈ ਥੈਂਕ ਯੂ ਸਰ ਵਿਜੀਲੈਂਸ ਦਾ ਇੱਕ ਮੁਖੀ ਉਹਨਾਂ ਨੇ ਸਸਪੈਂਡ ਕੀਤਾ ਜਿਨ੍ਹਾਂ ਨੇ ਕਿ ਜਿਹੜਾ ਗਲਤ ਕਰੂਗਾ ਉਹਨਾਂ ਨੂੰ ਸਸਪੈਂਡ ਕਰਾਂਗੇ ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ ਅਸਸਪੈਂਡ ਕਿਉਂ ਕਰਦੇ ਆ ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ ਜੇ ਨਹੀਂ ਕਰਦੇ ਉਹਨਾਂ ਨੂੰ ਕੱਢ ਦਿਓ ਸਭ ਤੋਂ ਵੱਡਾ ਜੇ ਸਸਪੈਂਡ ਕਰਨਾ ਸਭ ਜੇ ਕਰਪਸ਼ਨ ਰੋਕਣੀ ਆ ਪੰਜਾਬ 'ਚ ਅਸਸੋੜੀਏ ਨੂੰ ਜੈਨ ਨੂੰ ਸਾਰੇ ਇਹਨਾਂ ਦੇ ਜਿਹੜੇ ਦਿੱਲੀੋਂ ਆਏ ਆ ਜਿੰਨਾਂ ਦੇ ਕੋ ਪੰਜਾਬ ਤੋਂ ਬਾਹਰ ਨਹੀਂ ਜਾਂਦੇ ਉਹ ਤਾਂ ਕਰਪਸ਼ਨ ਹੀ ਖਤਮ ਹੋਣੀ ਆ ਇਕੱਲੇ ਕਰਪਸ਼ਨ ਕਰਨ ਵਾਸਤੇ ਆਏ ਆ ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ ਤਾਂ ਇਹ ਬਹੁਤ ਅਫਸਰ ਛੱਡ ਕੇ ਦਿੱਲੀ ਡੈਪਟ